ਨਿਆਮ ਸਿੰਘ ਸੀ।
ਜੀ, ਕੀ ਗੱਲਬਾਤ ਹੋਈ ਜੀ?
ਇੱਥੋਂ ਜੀ ਮੁੰਡੇ ਲੈ ਗਏ ਦੋ ਆ ਕੇ ਸੱਦ ਕੇ, ਤੇ ਅੱਗੇ ਵੀ ਚੱਲ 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 ਜਾਂਦਾ ਉਹਨਾਂ ਨਾਲ, ਯਾਰ ਦੋਸਤ ਹੀ। ਤੇ ਮੁੜ ਕੇ ਉਹਦੇ ਕੋਲ ਪੈਸੇ ਥੋੜ੍ਹੇ ਬਹੁਤੇ, ਸ਼ਾਇਦ ਕੋਈ ਪੈਸੇ ਖੋਹਣ ਕਰਕੇ ਇਹ ਕੰਮ ਕੀਤਾ ਉਹਨਾਂ, ਕੀ ਨਹੀਂ।
ਕੀ ਕਤਲ ਹੋਇਆ ਇਹਦਾ?
ਹਾਂਜੀ, ਕਤਲ ਹੋਇਆ ਜੀ।
ਕੋਈ ਸੱਟਾਂ ਸੁੱਟਾਂ ਲੱਗੀਆਂ?
ਹਾਂਜੀ, ਸੱਟਾਂ ਲੱਗੀਆਂ, ਹੱਡੀਆਂ ਵੱਢੀਆਂ, ਬਾਹਾਂ ਵੀ ਵੱਢੀਆਂ ਦੀਆਂ ਤੇ ਸਿਰ 'ਚ ਵੀ ਗੁੱਝੀਆਂ ਸੱਟਾਂ ਲਾਈਆਂ ਤੇ ਪੇਟ 'ਚ ਵੀ ਲਾਈਆਂ, ਖੂਨ ਆਉਂਦਾ ਪਿਆ ਮੁੜ ਕੇ ਮੂੰਹ ਰਾਈ ਜਦੋਂ ਘਰ ਆ।
ਮੌਕੇ ਤੇ ਪੁਲਿਸ ਪਹੁੰਚੀ?
ਹਾਂਜੀ।
ਹਾਂਜੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ?
ਹਾਂਜੀ।
ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਇਨਸਾਫ ਹੀ ਚਾਹੁੰਦੇ ਜੀ।
ਕਿੰਨੀ ਕੁ ਉਮਰ ਸੀ ਇਹਦੀ ਜੀ ਨੌਜਵਾਨ ਦੀ?
25 ਸਾਲ।
ਵਿਆਹ ਕੁਆਰਾ ਹੈ?
ਇੱਕ ਵਾਰ ਆ ਜੀ।
ਜੀ, ਜਿਹੜੇ ਨੌਜਵਾਨ ਦੀ ਡੈਥ ਹੋਈ, ਕੀ ਲੱਗਦਾ ਸੀ ਤੁਹਾਡਾ?
ਭਤੀਜਾ ਮੇਰਾ ਲੱਗਦਾ।
ਕੀ ਗੱਲਬਾਤ ਹੋਈ ਜੀ?
ਭਾਜੀ, ਇਹਨੂੰ ਮੁੰਡੇ ਕਹਿੰਦੇ ਕੱਲ ਸ਼ਾਮ 3 ਵਜੇ ਸੱਦ ਕੇ ਖੜਿਆ ਘਰੋਂ। ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ, ਮਾਰ ਮੁੱਰ ਕੇ ਸੁੱਟ ਗਏ ਇਹਨੂੰ, ਆੜ ਵਿੱਚ ਪਿਆ ਸੀ। ਤੇ ਇਹਨੇ ਦੱਸਿਆ ਝੋਨਾ ਲਾਉਣ ਕੋਈ ਆਉਂਦੇ, ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਮਤਲਬ ਕਿ ਇੱਥੇ ਆੜ 'ਚ ਪਿਆ ਵਾ।
ਜੀ ਜੀ।
ਫਿਰ ਸਾਡਾ ਆਪਣਾ ਮੁੰਡਾ ਉਹ ਫਿਰ ਰਸਤੇ ਤੋਂ ਲੈ ਕੇ ਨੂੰ ਆਇਆ ਵਾ। ਆ ਕੇ ਬਸ ਇਹਨੇ ਪਾਣੀ ਪੀਤਾ ਆਪਣੀ ਮਾਂ ਕੋਲ। ਮਾਂ ਨੇ ਦੱਸਿਆ ਵੀ ਮੰਮੀ ਆ ਆ ਮੁੰਡੇ ਇਹਨਾਂ ਮੈਨੂੰ ਆਉਣ ਨਹੀਂ ਦਿੰਦੇ ਤੇ ਇਹਨਾਂ ਮੈਨੂੰ ਮਾਰਿਆ ਬਹੁਤ ਬੁਰਾ। ਬਸ ਇੱਕ ਸਾਹ ਦੋ ਲਿਆ ਤੇ ਬਸ ਖਤਮ ਹੋ ਗਿਆ।
ਕੋਈ ਸੱਟਾਂ ਸੁੱਟਾਂ ਮਾਰੀਆਂ ਕਿ?
ਸੱਟਾਂ ਵੀ ਲੱਗੀਆਂ ਬਹੁਤ ਜ਼ਿਆਦਾ, ਜ਼ਖਮ ਕਾਫੀ, ਸਿਰ 'ਚ ਵੀ, ਪੈਰਾਂ ਤੇ ਵੀ। ਹਾਂ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ ਸਾਨੂੰ, ਕਿਉਂਕਿ ਸਾਡਾ ਤੇ ਉਹਨੂੰ ਮਿਲਣਾ ਨਹੀਂ, ਉਹਨਾਂ ਤੇ ਵਾਪਸ ਆ ਜਾਣਾ ਜੇਲ੍ਹ ਕੱਟ ਕੇ। ਸਾਨੂੰ
ਕੀ ਕਾਰਨ ਲੱਗਦਾ ਤੁਹਾਨੂੰ ਕਿ ਉਹਨਾਂ ਜਿਹੜੀ ਇਹਦੀ ਲਾਗ ਡਾਟ ਹੈ, ਕੀ ਕਾਰਨ ਲੱਗਦਾ ਕਿ ਕਿਉਂ ਮਾਰਿਆ ਉਹਨੂੰ?
ਸਾਨੂੰ ਭਰਾ ਇਸ ਗੱਲ ਦਾ ਨਹੀਂ ਪਤਾ ਕਿਹੜੀ ਗੱਲੋਂ ਮਾਰਿਆ, ਕਿਹੜਾ ਵੈਰ ਕੱਢਿਆ, ਸਾਨੂੰ ਨਹੀਂ ਪਤਾ ਹੈ।
ਪੁਲਿਸ ਤੋਂ ਮੰਗ ਕਰਦੇ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ?
ਹਾਂਜੀ, ਪੁਲਿਸ, ਅਸੀਂ ਪੁਲਿਸ ਤੋਂ ਮੰਗ ਇਹ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਕੱਲ ਕਿਤੇ ਇੱਥੋਂ ਇਹਨਾਂ ਨੂੰ ਦੋ ਮੁੰਡੇ ਲੈ ਗਏ ਆ।
ਕਿੱਥੋਂ ਦੇ ਸੀ ਸਰ ਮੁੰਡੇ?
ਉਹ ਮੁੰਡੇ ਧਰਮਕੋਟ ਦੇ ਦੂਜੇ ਦੇ ਸੀ, ਵੱਟ ਧਰਮਕੋਟ ਦੇ ਸੀ।
ਜੀ ਜੀ। ਜੀ ਜੀ।
ਤੇ ਉਹ ਕੱਲ ਲੈ ਗਏ, ਇੱਕ ਮੋਟਰਸਾਈਕਲ ਉਹਨਾਂ ਕੋਲ ਆਪਣਾ ਸੀ, ਇੱਕ ਹੀ ਆਪਣਾ ਲੈ ਗਿਆ, ਉਹ ਵੀ ਕਿਸੇ ਮੋਟਰਸਾਈਕਲ ਜਿਹੜਾ ਸੀ ਕਿਸੇ ਰਿਸ਼ਤੇਦਾਰ ਦਾ ਸੀ। ਉਹਨੇ ਤੇ ਸੋਚਿਆ ਕਿ ਮੈਂ ਵਾਪਸ ਆ ਜਾਣਾ। ਉੱਥੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ, ਕੀ ਨਹੀਂ ਹੋਈ। ਉਹਦੇ ਕੋਲ ਪੈਸੇ ਵੀ ਕੋਈ ਥੋੜ੍ਹੇ ਬਹੁਤੇ ਹੈਗੇ ਸੀ, ਉਹਦੇ ਕੋਲ ਫੋਨ ਵੀ ਖੋਹ ਲਿਆ ਗਿਆ, ਮੋਟਰਸਾਈਕਲ ਵੀ ਖੋਹ ਲਿਆ ਗਿਆ। ਸਵੇਰੇ ਇਹਨਾਂ ਨੇ ਕੀਤਾ ਕਿ ਵੀ ਲੱਭਣ ਗਏ ਸੀ ਤੇ ਉਹ ਕੀਤਾ ਕਿ ਵੀ ਅੱਗੋਂ ਕੋਈ ਮੁੰਡਾ ਲੈ ਕੇ ਉਹਨੂੰ ਆਉਣ ਡਿਆ ਸੀ ਬੇਹੋਸ਼ੀ ਦੀ ਹਾਲਤ 'ਚ।
ਜੀ।
ਉਹ ਇੱਕ ਮੁੰਡਾ ਹੋਰ ਸੀ, ਉਹਨੇ ਘਰ ਤੇ ਲੈਣ ਦਾ, ਘਰ ਆਉਂਦਿਆਂ ਸਾਰ ਉਹਨੂੰ ਪਾਣੀ ਪਿਆਇਆ ਵਾ ਤੇ ਉਹਨੇ ਦੋ ਉਲਟੀਆਂ ਕੀਤੀਆਂ। ਉਲਟੀਆਂ ਕੀਤੀਆਂ ਤੇ ਕੋਈ 5-7 ਮਿੰਟਾਂ ਬਾਅਦ ਉਹਦੀ ਡੈਥ ਹੋ ਚੁੱਕੀ।
ਇਹਨੂੰ ਹਸਪਤਾਲ ਖੜਿਆ ਜੀ?
ਨਹੀਂ ਖੜਿਆ ਗਿਆ ਜੀ, ਮੌਕਾ ਹੀ ਨਹੀਂ ਮਿਲਿਆ ਜੀ।
ਠੀਕ ਹੈ ਸਰ, ਤੇ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ?
ਕਰਤਾ ਜੀ।
ਕੀ ਉਹਨਾਂ ਕੋਲ ਹੁਣ ਤੱਕ ਕੋਈ ਕਾਰਵਾਈ ਕੀਤੀ?
ਉਹ ਆਏ ਸੀ, ਉਹਨਾਂ ਨੇ ਇੱਕ ਆਦਮੀ ਫੜ ਲਿਆ ਵਾ, ਬਾਕੀ ਅਜੇ ਵੀ ਇੱਥੇ ਆ। ਤੇ ਬਹੁਤ ਮਿਹਰਬਾਨੀ ਉਹਨਾਂ ਦੀ ਵੀ ਇੱਕ ਬੰਦਾ ਉਹਨਾਂ ਫੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ, ਉਹਨਾਂ ਦੀ ਟੀਮਾਂ ਫੜਨ ਵਾਸਤੇ ਗਈਆਂ ਨੇ। ਤੇ ਇਹ ਬੰਦੇ ਹੈਗੇ ਆ ਘੱਟੋ ਘੱਟ 8-10 ਬੰਦੇ ਆ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ।
ਸਰ, ਕੀ ਇਹਦੀ ਕੋਈ ਲਾਗ ਡਾਟ ਹੈ ਇਹਨਾਂ ਨੂੰ?
ਨਹੀਂ, ਲੱਗ ਲਾਟ ਕੋਈ ਨਹੀਂ ਹੈਗੀ, ਲੱਗ ਕੋਈ ਨਹੀਂ ਹੈਗੀ।
ਤੇ ਕੀ ਫਿਰ ਮੌਤ ਦਾ ਕੀ ਕਾਰਨ ਲੱਗਦਾ ਜੀ?
ਕਾਰਨ ਇਹੀ ਹੈ ਕਿ ਇਹ ਨਸ਼ਾ ਜਿਹੜਾ ਹੈਗਾ ਕਿ ਨਹੀਂ, ਇਹ ਨਸ਼ੇ ਦਾ ਹੀ ਕੰਮ ਆ। ਉਹ ਗੋਲੀਆਂ ਖਾਂਦੇ ਨੇ ਆਪਣੇ ਨਸ਼ੇ ਕੇਂਦਰ ਤੋਂ।
ਜੀ ਜੀ।
ਤੇ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰ ਵਾਲੀਆਂ ਗੋਲੀਆਂ ਵੀ ਬੰਦ ਹੋਣੀਆਂ ਚਾਹੀਦੀਆਂ।
ਤੇ ਜਾ ਕੇ ਖਾ ਕੇ ਤੇ ਮੁੜ ਕੇ ਇਹੀ ਕੰਮ ਕਰਦੇ ਆ।
ਕੀ ਲੱਗਦਾ ਇਹ ਤਾਂ ਕੋਈ ਜਿਹੜੇ ਪੈਸੇ ਉਹਦੇ ਲਾਲਚ ਨੂੰ ਮਾਰਿਆ ਗਿਆ?
ਲਾਲਚ ਨੂੰ ਮਾਰਿਆ ਗਿਆ। ਫਿਰ ਇੱਕ ਉਹਦੇ ਕੋਲ ਮੋਬਾਈਲ ਖੋਇਆ ਗਿਆ, ਮੋਟਰਸਾਈਕਲ ਵੀ ਖੋਇਆ ਗਿਆ ਤੇ ਜਦੋਂ ਉਹਨਾਂ ਨੇ ਵੇਖਿਆ ਕਿ ਇਹਨਾਂ ਦਾ ਜ਼ਿਆਦਾ ਕੁੱਟ ਮਾਰ ਹੋ ਗਈ ਹੈ, ਫਿਰ ਉਹਨਾਂ ਨੇ ਕੋਈ ਹੋਰ ਸੋਚ ਕੇ ਉਹਨੂੰ ਸੱਟ ਸੁੱਟ ਕੇ ਉੱਥੇ ਚਲੇ ਗਏ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ?
ਮੰਗ ਅਸੀਂ ਇਹੀ ਹੈ ਕਿ ਇਨਸਾਫ ਹੋਣਾ ਚਾਹੀਦਾ, ਉਹਨਾਂ ਬੰਦਿਆਂ ਨੂੰ ਫੜਿਆ ਜਾਵੇ, ਫੜ ਕੇ ਉਹਨਾਂ ਨੂੰ ਵੀ ਜੋ ਉਹਨਾਂ ਦੀ ਕਾਰਵਾਈ ਆ ਉਹ ਹੋਣੀ ਚਾਹੀਦੀ।
ਸਰ, ਇੱਕ ਧਰਮਕੋਟ ਪੱਤਨ ਦੇ ਵਿੱਚ ਨੌਜਵਾਨ ਦੀ ਆਪਣੀ ਡੈਥ ਹੋਈ ਹੈ, ਕੀ ਮਾਮਲਾ ਕੀ ਹੈ ਸਰ?
ਇਹ ਨਾ ਕਿ ਜੈਮਸ ਮਸੀਹ ਸਾਨੂੰ ਲੱਖਾਂ ਮਸੀਹ ਸਾਈ ਵਾਸੀ ਧਰਮਕੋਟ ਪੱਤਣ, ਉਮਰ 21 ਸਾਲ ਇਹਦੀ। ਇਹਨੂੰ ਰਾਤ ਨਾ ਇਹਦੇ ਦੋ ਦੋਸਤ ਸੀ, ਇੱਕ ਸੂਰਜ ਸਾਨੂੰ ਪੱਪੂ ਵਾਸੀ ਧਰਮਕੋਟ ਦਾ ਵਾ, ਇੱਕ ਸਾਬੋ ਸਾਨੂੰ ਜੂਬਾ ਧਰਮਕੋਟ ਦਾ ਵੇਦੇ ਆ। ਇਹ ਇਹਨੂੰ ਰਾਤ ਲੈ ਗਏ ਸੀ ਤੇ ਮੁੜ ਕੇ ਸਵੇਰ ਇਹ ਘਰਦਿਆਂ ਨੂੰ ਪਤਾ ਲੱਗਾ ਵੀ ਮੁੰਡਾ ਸਾਡਾ ਘਰ ਨਹੀਂ ਆਇਆ ਤੇ ਇਹਨਾਂ ਨੇ ਭਾਲ ਭੂਲ ਕਰਨੀ ਸ਼ੁਰੂ ਕੀਤੀ ਤੇ ਸਾਹਪੁਰ ਜਾ ਆਪਣਾ ਦੇ ਲਾਗੋਂ ਮੁੜ ਕੇ ਇੱਕ ਮੁੰਡਾ ਸੀ ਕੋਈ, ਉਹਨੂੰ ਪਤਾ ਲੱਗਾ ਕਿ ਡਿੱਗਾ ਪਿਆ ਸੀ ਤੇ ਉਹ ਲੈ ਕੇ ਘਰ ਆ ਗਿਆ। ਤੇ ਜਦੋਂ ਘਰ ਆਇਆ ਤੇ ਘਰ ਆਣ ਕੇ ਇਹ ਆਪਣਾ ਸੱਟਾਂ ਸੁੱਟਾਂ ਤੇ ਲੱਗੀਆਂ ਸੀ ਤੇ ਉਹਦਾ ਕਰਕੇ ਇਹਦੀ ਮੌਤ ਹੋ ਗਈ ਆ ਤੇ ਆਪਾਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਜੇ ਕੋਈ ਬੰਦਾ ਕੋਈ ਨਾਮਜ਼ਦ ਕੀਤਾ?
ਹਾਂ, ਦੋ ਬੰਦੇ ਆ, ਸੂਰਜ ਤੇ ਸਾਬੂ।
ਸਰ, ਕਤਲ ਹੋਇਆ ਜੀ?
ਕਤਲ।
ਤੇ ਸਰ, ਹੁਣ ਤੱਕ ਕੋਈ ਅਰੈਸਟ ਹੋਇਆ?
ਅਰੈਸਟ ਅਜੇ ਕੋਈ ਨਹੀਂ ਹੋਇਆ, ਪੁਲਿਸ ਪਾਰਟੀਆਂ ਗਈਆਂ ਅਰੈਸਟ ਕਰਨ ਵਾਸਤੇ।
नई और ताज़ी खबरें देखने के लिए PUNJAB24 over को सब्सक्राइब कर लीजिए।